ਮੈਂ ਅਜਨਾਲੇ ਦੀ ਸਾਈਡ ਦੀ ਆ ਤੇ ਪਿੰਡ ਮੇਰਾ ਰਿਆੜ ਆ।
ਤੇ ਇੰਨੀ ਦੂਰੋਂ ਇੱਥੇ ਕਿਉਂ ਆਉਂਦੇ?
ਭਾਜੀ, ਲੋਕਾਂ ਨੂੰ ਪਤਾ ਨਹੀਂ ਆ ਚੀਜ਼ਾਂ ਦਾ ਵੀ ਕਿਵੇਂ ਆਪਾਂ ਸਿਹਤ ਦਾ ਧਿਆਨ ਰੱਖਣਾ, ਕਿਵੇਂ ਨਹੀਂ ਰੱਖਣਾ। ਜੋ ਮਿਲਦਾ ਉਹ ਖਾਈ ਜਾਂਦੇ ਆ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਵਧੀਆ ਤੋਂ ਵਧੀਆ ਚੀਜ਼ ਦਈਏ। ਭਾਜੀ, ਇਹਦੇ ਵਿੱਚ ਨੁਕਸਾਨ ਕੋਈ ਨਹੀਂ ਆ। ਜਿਹੜਾ ਹਲਵਾਈ ਵਾਲਾ ਉਹ ਤੁਸੀਂ ਇੱਕ ਖਾ ਸਕਦੇ ਜੇ, ਇੱਕ ਤੋਂ ਵੱਧ ਨਹੀਂ ਖਾ ਸਕਦੇ, ਕਲੇਜਾ ਡਿੱਕ ਹੋ ਜਾਂਦਾ।
ਹੂੰ।
ਇਹਦੇ ਤੇ ਇਹ ਫਾਇਦਾ ਹੈ, ਭਾਵੇਂ ਤੁਸੀਂ ਪੰਜ ਖਾ ਲਓ, ਤੁਹਾਡਾ ਤਾਂ ਵੀ ਕੁਝ ਨਹੀਂ ਹੋਣਾ, ਨੁਕਸਾਨ ਕੋਈ ਨਹੀਂ ਹੈ।
ਅੱਛਾ, ਬਣਾਉਂਦੇ ਕਿੱਦਾਂ, ਕਿਵੇਂ ਦੀ ਮੇਕਿੰਗ ਕਿੱਦਾਂ ਕਰਦੇ ਹੋ ਕਿ ਵੱਖਰੇ ਕਿਉਂ ਨੇ?
ਇਹ ਗੁੜ ਨਾਲ ਬਣਾਈਦੇ ਆ ਤੇ ਆਟੇ ਨਾਲ ਬਣਾਈਦੇ ਆ। ਇਹਦੀ ਮੇਕਿੰਗ ਇਸ ਕਰਕੇ ਵੱਖਰਾ, ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ।
ਬਣਾਉਂਦੇ ਕਿਹਦੇ ਤੇ ਹੋ ਇਹਨੂੰ, ਕਿੱਦਾਂ ਬਣਾਉਂਦੇ?
ਇਹਨੂੰ ਤਵੇ ਤੇ ਬਣਾਈਦਾ।
ਤਵੇ ਤੇ ਤਾਂ ਰੋਟੀ ਬਣਦੀ ਹੈ, ਕਿੱਦਾਂ ਬਣਦਾ?
ਭਾਜੀ, ਇਹ ਤਵੇ ਵਾਲਾ ਪੂੜਾ ਆ। ਜਿਵੇਂ ਕੱਲ, ਹਾਂ ਪਰਸੋਂ ਆਏ ਸੀ ਭਾਜੀ ਹੋਣੀ, ਕਹਿੰਦੇ ਤੁਸੀਂ ਤੇ ਮੱਕੀ ਦੀ ਰੋਟੀ ਡੇ ਵੇਚਣ, ਇਹ ਕੀ? ਮੈਂ ਕਿਹਾ ਭਾਜੀ ਨਵੀਂ ਚੀਜ਼ ਖਾ ਕੇ ਤੇ ਦੇਖੋ। ਤੇ ਇਸ ਕਰਕੇ ਫਿਰ ਆਪਾਂ ਚੀਜ਼ ਕਹਿੰਦੇ ਵੀ ਮੇਰਾ ਤੇ ਇੱਕ ਇੱਕੋ ਹੀ ਏਮ ਆ ਵੀ ਜੋ ਵੀ ਚੀਜ਼ ਲਿਆਉਣੀ ਆ ਵੱਖਰੀ ਲਿਆਉਣੀ ਆ, ਨਹੀਂ ਤੇ ਨਹੀਂ ਲਿਆਉਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਅੰਮ੍ਰਿਤਸਰ ਦੀ ਗੱਲ ਕਰ ਲਈ, ਅੰਮ੍ਰਿਤਸਰ 'ਚ ਬਹੁਤ ਵੱਖ-ਵੱਖ ਜ਼ਾਇਕੇ ਜਿਹੜੇ ਆ ਕਿ ਵੇਖਣ ਨੂੰ ਮਿਲਦੇ ਨੇ। ਇੱਥੇ ਹਰ ਇੱਕ ਤਰ੍ਹਾਂ ਦੀ ਜਿਹੜੀ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਦੀਆਂ ਨੇ। ਪਰ ਹੁਣ ਜਿਹੜਾ ਸਮਾਂ ਚੱਲ ਰਿਹਾ, ਸਾਵਣ ਦਾ ਮਹੀਨਾ ਚੱਲ ਰਿਹਾ। ਸਾਵਣ ਦੇ ਮਹੀਨੇ ਦੇ ਵਿੱਚ ਹਰ ਇੱਕ ਕਹਿ ਦਈਏ ਵੱਖੋ ਵੱਖ ਇੱਕ ਖਾਣ ਨੂੰ ਜ਼ਾਇਕੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਪਰ ਜਿਹੜਾ ਸਭ ਤੋਂ ਜ਼ਿਆਦਾ ਮੇਨ ਜਿਹੜਾ ਸਾਵਣ ਦੇ ਮਹੀਨੇ ਲੋਕ ਖਾਣਾ ਪਸੰਦ ਕਰਦੇ ਨੇ, ਉਹਨੂੰ ਕਹਿੰਦੇ ਨੇ ਮਾਲਪੂੜੇ ਤੇ ਖੀਰ। ਮਾਲਪੂੜੇ ਖੀਰ ਜਿਹੜਾ ਹੈ ਕਿ ਸਾਵਣ ਦੇ ਮਹੀਨੇ ਲੋਕ ਖਾਣਾ ਬਹੁਤ ਪਸੰਦ ਕਰਦੇ ਨੇ। ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਕਿ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਬਣਦੇ ਹੋਏ ਵੇਖਣਗੇ, ਤੁਹਾਨੂੰ ਮਿਲਦੇ ਹੋਏ ਵੇਖਣਗੇ। ਪਰ ਇਹ ਤੁਹਾਨੂੰ ਅੱਜ ਅਸੀਂ ਕਿਹੋ ਜਿਹੇ ਮਾਲਪੂੜੇ ਵਿਖਾਉਣ ਜਾ ਰਹੇ ਹਾਂ ਜਿਹੜੇ ਕਿ ਇੱਕ ਵੱਖਰੇ ਤਰ੍ਹਾਂ ਬਣਾਏ ਜਾਂਦੇ ਨੇ। ਇਸ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਇੱਕ ਮੇਕਿੰਗ ਕੀਤੀ ਜਾਂਦੀ ਹੈ ਤੇ ਵੱਖਰੀ ਤਰ੍ਹਾਂ ਹੀ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਖਾਣ ਦੇ ਵਿੱਚ ਵੀ ਇਹ ਬਹੁਤ ਸਵਾਦ ਹੁੰਦੇ ਨੇ। ਮਾਲਪੂੜਿਆਂ ਦੀ ਗੱਲ ਕਰ ਲਈਏ, ਅਕਸਰ ਹੀ ਲੋ- ਜਿਹੜਾ ਸਾਵਣ ਦਾ ਮਹੀਨਾ ਇੱਕ ਮਹੀਨਾ ਹੁੰਦਾ ਜਿਸ ਦੇ ਵਿੱਚ ਇਹ ਬਣਦੇ ਨੇ ਤੇ ਪੂਰੇ ਸਾਲ ਦੇ ਵਿੱਚ ਸਿਰਫ ਸਾਵਣ ਦੇ ਮਹੀਨੇ 'ਚ ਹੀ ਮਾਲਪੂੜੇ ਖੀਰ ਜਿਹੜੀ ਬਣਦੀ ਹੈ ਤੇ ਤੁਹਾਨੂੰ ਅੱਜ ਅਸੀਂ ਉਹ ਵਿਖਾਵਾਂਗੇ। ਪਰ ਮੇਕਿੰਗ ਦੀ ਗੱਲ ਕਰ ਲਈਏ, ਇੱਕ ਡਿਫਰੈਂਟ ਹੈ। ਜਿਹੜੇ ਦੂਸਰੇ ਤੁਸੀਂ ਦੇਖਦੇ ਹਲਵਾਈ ਜਿਹੜੇ ਬਣਾਉਂਦੇ ਨੇ, ਉਹ ਵੱਖਰੇ ਤਰ੍ਹਾਂ ਬਣਾਉਂਦੇ ਨੇ, ਪਰ ਜਿਹੜੇ ਆਹ ਮਾਲਪੂੜੇ ਨੇ ਇਹ ਵੱਖਰੇ ਨੇ ਤੇ ਇਹ ਜਿਹੜੇ ਬਣਾਉਂਦੇ ਨੇ। ਇਸ ਵਕਤ ਅਸੀਂ ਰਣਜੀਤ ਐਵਨਿਊ ਦੇ ਵਿੱਚ ਮੌਜੂਦ ਹਾਂ। ਇੱਕ ਭੈਣ ਵੱਲੋਂ ਜਿਹੜਾ ਇੱਕ ਸੈਟਅਪ ਲਗਾਇਆ ਗਿਆ ਜਿਸ ਦੇ ਵਿੱਚ ਉਹ ਮਾਲਪੂੜੇ ਵੇਚ ਰਹੀ ਹੈ। ਮਾਲਪੂੜੇ ਇੱਕ ਵੱਖਰੇ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਭੈਣ ਦਾ ਸੈਟਅਪ ਹੈ। ਕੋਈ ਇੱਕ ਕਹਿ ਸਕਦੇ ਹਾਂ ਵੱਡੀ ਦੁਕਾਨ ਨਹੀਂ ਜਿਵੇਂ ਕਿ ਹਲਵਾਈਆਂ ਦੀ ਹੁੰਦੀ ਹੈ, ਪਰ ਇੱਕ ਛੋਟੀ ਜਿਹੀ ਦੁ- ਜਿਹੜਾ ਸੈਟਅਪ ਇਸ ਭੈਣ ਨੇ ਲਗਾਇਆ ਵਾ ਤੇ ਭੈਣ ਜਿਹੜੀ ਹੈ ਕਿ ਬੜੇ ਦੂਰੋਂ ਆਉਂਦੀ ਹੈ ਸਪੈਸ਼ਲ ਹੀ ਅੰਮ੍ਰਿਤਸਰ ਵਾਸੀਆਂ ਨੂੰ ਮਾਲਪੂੜੇ ਖਵਾਉਣ ਲਈ, ਕਿਉਂਕਿ ਸਾਵਣ ਦਾ ਮਹੀਨਾ ਹੈ ਤੇ ਇਸ ਮਹੀਨੇ ਦੇ ਵਿੱਚ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਜਾਣਦੇ ਹਾਂ ਆਖਰ ਇਹ ਕਿਸ ਤਰ੍ਹਾਂ ਇਹ ਮੱਦੇ ਬਣਦੇ ਨੇ, ਕਿਉਂਕਿ ਇੱਕ ਵੱਖਰੇ ਤਰ੍ਹਾਂ ਯੂਨੀਕ ਜਿਹੜਾ ਹੈ ਕਿ ਇਹ ਬਣਾਉਣ ਦਾ ਤਰੀਕਾ ਹੈ। ਪਹਿਲਾਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਭੈਣ ਆਪਣਾ?
ਰਾਜਵੀਰ ਕੌਰ।
ਭੈਣੇ, ਕਿੱਥੋਂ ਆਉਂਦੇ ਹੋ, ਕ- ਕਿੰਨੀ ਦੂਰੋਂ ਆਉਂਦੇ ਇੱਥੇ ਜਿਹੜਾ ਕਿ ਸੈਟਅਪ ਲਗਾਉਣ?
ਭਾਜੀ, ਤੀਹ ਕਿਲੋਮੀਟਰ ਤੋਂ ਦੂਰੋਂ ਆਈਦਾ ਚੱਲ ਕੇ, ਇੱਥੇ ਇੱਕ ਪਿਆਰ ਲੈਣ ਲਈ ਆਈਦਾ ਆ।
ਅੱਛਾ, ਕ- ਕਿੰਨੀ ਕੁ ਦੂਰੋਂ ਆਉਂਦੇ, ਕਿੱਥੋਂ ਆਉਂਦੇ ਹੋ?
ਹਾਂਜੀ। ਮੈਂ ਅਜਨਾਲੇ ਦੀ ਸਾਈਡ ਦੀ ਆ ਤੇ ਪਿੰਡ ਮੇਰਾ ਰਿਆੜ ਆ।
ਤੇ ਇੰਨੀ ਦੂਰੋਂ ਇੱਥੇ ਕਿਉਂ ਆਉਂਦੇ?
ਭਾਜੀ, ਲੋਕਾਂ ਨੂੰ ਪਤਾ ਨਹੀਂ ਆ ਚੀਜ਼ਾਂ ਦਾ ਵੀ ਕਿਵੇਂ ਆਪਾਂ ਸਿਹਤ ਦਾ ਧਿਆਨ ਰੱਖਣਾ, ਕਿਵੇਂ ਨਹੀਂ ਰੱਖਣਾ। ਜੋ ਮਿਲਦਾ ਉਹ ਖਾਈ ਜਾਂਦੇ ਆ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਵਧੀਆ ਤੋਂ ਵਧੀਆ ਚੀਜ਼ ਦਈਏ, ਮਤਲਬ ਲੋਕਾਂ ਨੂੰ ਜਾਗਰੂਕਤਾ ਹੀ ਆ, ਇੱਕ ਮੇਰੇ ਤੌਰ ਤੇ ਤੇ ਜਾਗਰੂਕਤਾ ਆ ਵੀ ਜਿਹੜਾ ਕੀਤਾ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ।
ਹੂੰ। ਅੱਛਾ, ਤੇ ਕੀ ਮਾਲ ਅ, ਤੁਸੀਂ ਪੂੜੇ ਦੇ ਰਹੇ ਹੋ, ਇਹ 'ਚ ਵੱਖਰਾ ਕੀ ਹੈ?
ਹਾਂਜੀ।
ਕਿਉਂਕਿ ਇੱਕ ਹਲਵਾਈਆਂ ਦੀ ਦੁਕਾਨ ਤੇ ਬਣਦੇ ਨੇ ਤੇ ਇਹ ਬਣਦੇ ਨੇ, ਦੇਖਣ 'ਚ ਥੋੜੇ ਵੱਖਰੇ ਲੱਗਣ ਦੇ, ਕਿਉਂ?
ਭਾਜੀ, ਉਹ ਉਹ ਹਲਵਾਈ ਟੈਪ ਦੇ ਇਹ ਆਪਣੇ ਬਜ਼ੁਰਗ ਜਿਹੜੇ ਪੁਰਾਣੇ ਆ, ਉਦੋਂ ਇਹ ਉਹ ਕੱਢਦੇ ਹੁੰਦੇ ਸੀ, ਮੰਮੀ ਹੋਣੀ, ਦਾਦੀਆਂ ਪੜਦਾਦੀਆਂ ਲਾ ਲਓ, ਉਹਨਾਂ ਦੇ ਸਮਿਆਂ ਦੇ ਉਹ ਆਏ ਆ। ਕਿਸੇ ਨੂੰ ਇਹ ਚੀਜ਼ ਦਾ ਪਤਾ ਨਹੀਂ, ਇੰਨੀ ਨੌਲੇਜ ਨਹੀਂ ਆ।
ਦੱਸੋ ਥੋੜਾ ਇਸ ਬਾਰੇ, ਕਿੱਦਾਂ ਦੇ ਬ- ਬ- ਬਣਾਉਂਦੇ ਨੇ? ਪੁਰਾਣੇ ਸਮੇਂ 'ਚ ਹੀ ਇਦਾਂ ਬਣਦੇ? ਕਿਉਂਕਿ ਹਲਵਾਈਆਂ ਤੇ ਅੱਜ ਕੱਲ੍ਹ ਨਵੇਂ ਤਰ੍ਹਾਂ ਦੇ ਬਣਾਉਂਦੇ ਨੇ, ਖੋਏ ਵਾਲੀ ਗੱਲ ਕਰੀਏ, ਪਰ ਇਹਦੇ ਵਿੱਚ ਵੱਖਰਾ ਕੀ, ਕਿਵੇਂ ਪੁਰਾਣੇ ਸਮੇਂ ਦੇ ਵਿੱਚ ਲੋਕੀ ਬਣਾਉਂਦੇ ਸੀ?
ਭਾਜੀ, ਇਹਦੇ ਵਿੱਚ ਨੁਕਸਾਨ ਕੋਈ ਨਹੀਂ ਆ। ਜਿਹੜਾ ਹਲਵਾਈ ਵਾਲਾ ਉਹ ਤੁਸੀਂ ਇੱਕ ਖਾ ਸਕਦੇ ਜੇ, ਇੱਕ ਤੋਂ ਵੱਧ ਨਹੀਂ ਖਾ ਸਕਦੇ, ਕਲੇਜਾ ਡਿੱਕ ਹੋ ਜਾਂਦਾ।
ਹੂੰ।
ਇਹਦੇ ਤੇ ਇਹ ਫਾਇਦਾ ਹੈ, ਭਾਵੇਂ ਤੁਸੀਂ ਪੰਜ ਖਾ ਲਓ, ਤੁਹਾਡਾ ਤਾਂ ਵੀ ਕੁਝ ਨਹੀਂ ਹੋਣਾ, ਨੁਕਸਾਨ ਕੋਈ ਨਹੀਂ ਹੈ।
ਅੱਛਾ, ਬਣਾਉਂਦੇ ਕਿੱਦਾਂ, ਕਿਵੇਂ ਇਹਦੀ ਮੇਕਿੰਗ ਕਿੱਦਾਂ ਕਰਦੇ ਹੋ, ਕਿ ਵੱਖਰੇ ਕਿਉਂ ਨੇ?
ਇਹ ਗੁੜ ਨਾਲ ਬਣਾਈਦੇ ਆ ਤੇ ਆਟੇ ਨਾਲ ਬਣਾਈਦੇ ਆ। ਇਹਦੀ ਮੇਕਿੰਗ ਇਸ ਕਰਕੇ ਵੱਖਰਾ, ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ, ਕੋਈ ਉਹ ਰਵਾ ਨਹੀਂ, ਕੁਝ ਨਹੀਂ ਪਾਈਦਾ, ਖੋਆ ਕੁਝ ਨਹੀਂ ਪਾਈਦਾ ਇਹਦੇ ਵਿੱਚ। ਸਿਰਫ ਮੇਕਿੰਗ ਹੈਗੀ ਇਹਦੀ ਗੁੜ ਦੀ ਤੇ ਆਟੇ ਦੀ।
ਬ- ਬਣਾਉਂਦੇ ਕਿਹਦੇ ਤੇ ਹੋ ਇਹਨੂੰ, ਕਿੱਦਾਂ ਬਣਾਉਂਦੇ?
ਇਹਨੂੰ ਤਵੇ ਤੇ ਬਣਾਈਦਾ।
ਤਵੇ ਤੇ ਤਾਂ ਰੋਟੀ ਬਣਦੀ ਹੈ, ਕਿੱਦਾਂ ਬਣਦਾ?
ਭਾਜੀ, ਇਹ ਤਵੇ ਵਾਲਾ ਪੂੜਾ ਆ। ਜਿਵੇਂ ਕੱਲ, ਹਾਂ ਪਰਸੋਂ ਆਏ ਸੀ ਭਾਜੀ ਹੋਣੀ, ਕਹਿੰਦੇ ਤੁਸੀਂ ਤੇ ਮੱਕੀ ਦੀ ਰੋਟੀ ਡੇ ਵੇਚਣ, ਇਹ ਕੀ? ਮੈਂ ਕਿਹਾ ਭਾਜੀ ਨਵੀਂ ਚੀਜ਼ ਖਾ ਕੇ ਤੇ ਦੇਖੋ।
ਹਾਂ।
ਤੇ ਇਸ ਕਰਕੇ ਫਿਰ ਆਪਾਂ ਚੀਜ਼ ਕਹਿੰਦੇ ਵੀ ਮੇਰਾ ਤੇ ਇੱਕ ਇੱਕੋ ਹੀ ਏਮ ਆ ਵੀ ਜੋ ਵੀ ਚੀਜ਼ ਲਿਆਉਣੀ ਆ ਵੱਖਰੀ ਲਿਆਉਣੀ ਆ, ਨਹੀਂ ਤੇ ਨਹੀਂ ਲਿਆਉਣੀ।
ਹੂੰ। ਹੂੰ।
ਇਹਦੇ ਵਿੱਚ ਖਵਾਉਣ ਨੂੰ ਤੇ ਮੈਂ ਗੰਦ ਖਵਾ ਹੀ ਸਕਦੀ ਹਾਂ, ਚਾਂਪਾਂ ਖਵਾ ਸਕਦੀ, ਮੋਮੋਸ ਖਵਾ ਸਕਦੀ ਹਾਂ, ਹਰ ਇੱਕ ਚੀਜ਼ ਖਵਾ ਸਕਦੀ ਫਾਸਟ ਫੂਡ ਦਾ, ਪਰ ਮੇਰਾ ਉੱਧਰ ਦਾ ਏਮ ਨਹੀਂ ਹੈਗਾ।
ਹੂੰ। ਹੂੰ।
ਲੋਕੀ ਭਾਵੇਂ ਮੈਨੂੰ ਜੋ ਮਰਜ਼ੀ ਕਹਿਣ ਹੁਣ।
ਹੂੰ। ਨਹੀਂ, ਇਹ ਤੁਸੀਂ ਤਵੇ ਤੇ ਬਣਾਉਂਦੇ ਕਿੱਦਾਂ, ਇਹਦਾ ਪ੍ਰੋਸੈਸ ਕਿਵੇਂ ਹੁੰਦਾ ਵਾ, ਉਹਨੂੰ ਗੁੰਨਦੇ ਹੋ ਜਾਂ ਕਿੱਦਾਂ ਬਣਦਾ, ਇਹਦੇ ਬਾਰੇ ਥੋੜਾ ਦੱਸੋ।
ਭਾਜੀ, ਇਹਦਾ ਬੈਟਰ ਪਹਿਲਾਂ ਗੁੜ ਗੁੜ ਨੂੰ ਉਹਨੂੰ ਤੋੜ ਕੇ ਉਹਦੀਆਂ ਛੋਟੀਆਂ ਛੋਟੀਆਂ ਟੁਕੜੀਆਂ ਕਰਕੇ ਉਹਦੇ ਵਿੱਚ ਪਾਣੀ ਪਾਈਦਾ, ਫਿਰ ਉਹਦੇ ਵਿੱਚ ਜਵੈਣ, ਸੌਂਫ, ਕਾਲੀ ਮਿਰਚ ਤੇ ਆਟਾ ਪਾ ਕੇ ਉਹਦਾ ਪੇਸਟ ਤਿਆਰ ਕਰ ਲਈਦਾ।
ਹੂੰ। ਹੂੰ।
ਫਿਰ ਜਦੋਂ ਉਹਨੂੰ ਪਾਉਣਾ ਤਵੇ ਤੇ ਕੜਛੀ ਦੇ ਨਾਲ, ਤੇ ਪਿੱਪਲ ਦਾ ਪੱਤਾ ਲੈ ਕੇ ਉਹਨੂੰ ਉਹਦੇ ਨਾਲ ਫਲੋਈਦਾ ਆ।
ਪਿੱਪਲ ਦੇ ਪੱਤੇ ਨਾਲ ਕਿਉਂ?
ਭਾਜੀ, ਮਾਤਾ ਹੋਣਾ ਨੇ ਦੱਸਿਆ ਇਹ ਪਿਛਲਾ ਕਹਿੰਦੇ ਟੂਣਾ ਹੁੰਦਾ ਏ।
ਅੱਛਾ, ਮਤਲਬ ਕਿ ਇਹ ਪੁਰਾਣੇ ਰ- ਰੀਤੀ ਰਿਵਾਜ ਵਾਂਗੂ ਬੰਦਾ ਕਿ ਉਦਾਂ ਕੀਤਾ ਗਿਆ।
ਹਾਂਜੀ ਹਾਂਜੀ, ਕਿਸੇ ਨੂੰ ਪਿੱਪਲ ਦੇ ਪੱਤੇ ਦਾ ਵੈਸੇ ਪਤਾ ਨਹੀਂ ਆ, ਇਸ ਕਰਕੇ ਉਹ ਕਹਿੰਦੇ ਵੀ ਪਿੱਪਲ ਦੇ ਪੱਤੇ ਨਾਲ ਹੀ ਇਹਨੂੰ ਕਰੀਦਾ ਆ, ਮੇਕਿੰਗ ਕਰੀਦੀ ਇਹਦੀ।
ਅੱਛਾ, ਮਤਲਬ ਕਿ ਜੋ ਪੁਰਾਣੇ ਸਮੇਂ ਦੇ ਮਾਲ ਪੂੜੇ ਖੀਰ ਬਣਦੀ ਸੀ ਸਾਵਣ ਦੇ ਮਹੀਨੇ ਚ, ਉਹ ਇਸ ਤਰ੍ਹਾਂ ਬਣਦੇ ਸੀ।
ਹਾਂਜੀ ਹਾਂਜੀ, ਮੰਮੀ ਨੀ ਦੱਸਦੇ ਹੁੰਦੇ, ਕਹਿੰਦੇ ਹੁੰਦੇ ਤੀਆਂ ਦਾ ਜਦੋਂ ਤਿਉਹਾਰ ਹੁੰਦਾ ਸੀ ਤੇ ਉਦੋਂ ਅਸੀਂ ਮਤਲਬ ਜਾਣਾ, ਗਿੱਧਾ ਪਾਉਣਾ, ਫਿਰ ਐਂਡ ਤੇ ਫਿਰ ਮਾਲ ਪੂੜੇ ਖੀਰ ਖਾਣੀ।
ਅੱਛਾ।
ਤੇ ਹੁਣ ਅੱਜ ਕੱਲ੍ਹ ਉਹ ਲੁੱਕਦਾ ਜਾਣ ਡਿਆ ਸਮਾਂ ਸਾਰਾ ਹੀ, ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਇਕੱਠੇ ਹੋਣ ਦਾ।
ਹੂੰ।
ਤੇ ਇਸ ਕਰਕੇ ਚਲੋ ਉਹ ਤੇ ਸਮਾਂ ਲੰਘ ਗਿਆ ਇਕੱਠੇ ਹੋਣ ਦਾ, ਜਿਹੜੀ ਚੀਜ਼ ਨਵੀਂ ਲਿਆ ਕੇ ਆਏ ਆ। ਉਹ।